ਤੁਸੀਂ ਵੀ ਆ ਜਾਓ ਇੱਧਰ।
ਮੈਂ ਬੂਟਾ ਸਿੰਘ ਦਾ ਡੈਡੀ ਹਾਂ ਅਤੇ ਅਸੀਂ ਇਹਨੂੰ ਰਾਤ ਅੰਮ੍ਰਿਤਸਰ ਤੋਂ ਏਅਰਪੋਰਟ ਤੋਂ ਅਸੀਂ ਗਏ ਸੀ ਲੈਣ, ਪਰ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਨੇ, ਉੱਥੇ ਪੁਲਿਸ ਵਾਲਿਆਂ ਨੇ ਸਾਨੂੰ ਬੂਟਾ ਸਿੰਘ ਨੂੰ ਨਹੀਂ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਆਪ ਖੁਦ ਘਰ ਛੱਡ ਕੇ ਆਵਾਂਗੇ। ਉਹ ਫਿਰ ਰਾਤ ਇਮੀਗ੍ਰੇਸ਼ਨ ਨੇ 4-5 ਘੰਟੇ ਇਹਨਾਂ ਪੁੱਛਗਿੱਛ ਹੁੰਦੀ ਰਹੀ। ਉਸ ਤੋਂ ਬਾਅਦ ਇਹ ਦੂਜੇ ਕਾਰ 'ਚ, ਗੱਡੀ 'ਚ ਬਿਠਾ ਕੇ ਲੈ ਕੇ ਆਏ ਆ। ਥਾਣੇ 10 ਮਿੰਟ ਅਸੀਂ ਖੜ੍ਹੇ ਹਾਂ, ਉਸ ਤੋਂ ਬਾਅਦ ਸਾਡੇ ਘਰ ਲੈ ਕੇ ਆਏ ਆ। ਇੱਕ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਹਿਬ, ਉਹ ਵੀ ਨਾਲ ਸੀਗੇ, ਇੱਕ ਮੁਲਾਜ਼ਮ ਨਾਲ ਸੀ।
ਲੋਹੀਆਂ ਵਾਲੇ ਜੀ?
ਹਾਂਜੀ, ਲੋਹੀਆਂ ਵਾਲੇ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਇੱਥੇ ਘਰ ਛੱਡ ਕੇ ਗਏ ਆ। ਮੇਰੇ ਵੀ ਬਿਆਨਬਾਜ਼ੀ ਹੋਈ ਆ, ਮੇਰੇ ਕੋਲ ਪੁੱਛਿਆ ਗਿਆ ਵੀ ਬੱਚੇ ਨੂੰ ਵੀ ਪੁੱਛਿਆ ਗਿਆ ਵੀ ਤੈਨੂੰ ਕੋਈ ਰਸਤੇ 'ਚ ਤਕਲੀਫ ਹੋਈ? ਇਹਨੇ ਤਾਂ, ਬੱਚੇ ਨੇ ਤਾਂ ਦੱਸਿਆ ਬਹੁਤ ਕੁਝ ਵੀ ਮੇਰੇ ਨਾਲ ਰਸੂਕ ਮਾੜਾ ਵਰਤਿਆ ਗਿਆ। ਅਤੇ ਇਸ ਕਰਕੇ ਫਿਰ ਅਸੀਂ ਤਾਂ ਹੁਣ ਅੱਜ ਇਸ ਗੱਲ ਦੀ ਇਹ ਗੱਲ ਕਹਿਣਾ ਚਾਹੁੰਦੇ ਸਰਕਾਰ ਨੂੰ ਵੀ ਜਿਸ ਤਰ੍ਹਾਂ ਕਿ ਇਹੋ ਜਿਹਾ ਨੁਕਸਾਨ ਸਾਡਾ ਹੋ ਗਿਆ, ਅਤੇ ਅਸੀਂ ਤਾਂ ਸਰਕਾਰ ਨੂੰ ਇਹ ਗੱਲ ਕਹਿੰਦੇ ਹਾਂ ਵੀ ਸਾਨੂੰ ਕੁਛ ਨਾ ਕੁਛ ਹੈਲਪ ਦਿੱਤੀ ਜਾਵੇ, ਕੋਈ ਇਹੋ ਜਿਹਾ ਪਾਲਿਸੀ ਬਣਾਈ ਜਾਵੇ ਜਿਹਦੇ ਵਿੱਚ ਵੀ ਇਹ ਬੱਚੇ ਜਿਹੜੇ ਸਾਡੇ ਘਰ ਦਾ ਸਰਕਲ ਚਲਾ ਲੈਣ, ਕਿਉਂਕਿ ਹੁਣ ਜੋ ਪੈਸਾ ਜੋ ਹੈ ਉੱਥੇ ਇਹ ਉੱਧਰ ਏਜੰਟ ਲੈ ਗਏ ਆ ਅਤੇ ਸਾਡੇ ਪੱਲੇ ਇਸ ਟਾਈਮ ਕੁਛ ਵੀ ਨਹੀਂ। ਅਸੀਂ ਤਾਂ ਫਿਰ ਵੀ ਦੁਬਾਰਾ ਇਹੋ ਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਸਾਡੇ ਨਾਲ ਹੱਥ ਵਟਾਵੇ, ਸਾਨੂੰ ਕੁਛ ਨਾ ਕੁਛ ਮਦਦ ਕਰੇ ਜਿਹਦੇ ਨਾਲ ਕਿ ਸਾਡੇ ਘਰ ਦਾ ਸਰਕਲ ਚੱਲ ਸਕੇ।
ਵਿਆਹ ਹੋਇਆ ਕਾਕੇ ਦਾ?
ਹਾਂ, ਬੱਚੇ ਦਾ ਵਿਆਹ, ਬੂਟਾ ਸਿੰਘ ਦਾ ਵਿਆਹ ਹੋਇਆ, ਤਿੰਨ ਬੱਚੇ ਆ, ਦੋ ਮੁੰਡੇ ਇੱਕ ਲੜਕੀ ਆ।
ਤੇ ਆਪਣੀ ਜ਼ਮੀਨ ਕਿੰਨੀ ਕੁ ਹੈ ਜੀ?
ਜ਼ਮੀਨ ਤਾਂ ਸਾਡੀ 5-6 ਕਿੱਲੇ ਹੀ ਹੈ, ਜ਼ਮੀਨ ਤਾਂ ਥੋੜ੍ਹੀ ਹੈ, ਕੋਈ ਐਡੀ ਵੱਡੀ ਹੈ ਨਹੀਂ। ਉਹ ਵੀ ਕਰਜ਼ੇ 'ਚ ਦੱਬੀ ਗਈ ਹੁਣ, ਜਿਸ ਤਰ੍ਹਾਂ ਵੀ ਉਹਦੇ ਤੇ ਕੋਈ
ਤੁਸੀਂ ਜਿਹੜਾ ਇੰਨਾ 50 ਲੱਖ ਦਿੱਤਾ, ਕਿੱਦਾਂ ਇਕੱਠੇ ਕੀਤੇ ਪੈਸੇ ਸੀ?
ਇਕੱਠੇ ਇਸ ਤਰ੍ਹਾਂ ਵੀ ਕੁਛ ਤਾਂ ਜ਼ਮੀਨ ਗਹਿਣੇ ਪਾਈ, ਕੋਈ ਲਿਮਟ ਬਣਾਈ, ਇਸ ਤਰ੍ਹਾਂ ਕਰ ਕੁਰ ਕੇ ਤੇ ਪੈਸੇ ਇਕੱਠੇ ਕੀਤੇ, ਕੋਈ ਰਿਸ਼ਤੇਦਾਰਾਂ ਨੂੰ ਠੱਗਿਆ ਠੁੱਗਿਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਰਿਸ਼ਤੇਦਾਰ ਮੰਗਣਗੇ ਤੇ ਕਿੱਦਾਂ ਮੁੜੂਗੇ ਫਿਰ ਜੀ?
ਇਸੇ ਕਰਕੇ ਤਾਂ ਅਸੀਂ ਸਰਕਾਰ ਦੇ ਨਾਲ ਇਹੋ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਸਾਡੇ ਨਾਲ ਹੱਥ ਵਟਾਵੇ, ਕੁਝ ਨਾ ਕੋਈ ਸਾਡੇ ਪੱਲੇ ਪਾਵੇ, ਸਾਡਾ ਬਹੁਤ ਬੁਰਾ ਹਾਲ ਹੈ।
ਤੇ ਏਜੰਟ ਬਾਰੇ ਕੁਛ ਕਹਿਣਾ ਚਾਹੋਗੇ? ਪੈਸੇ ਮੰਗੂਗੇ ਉਹ ਕੋਲੋਂ ਕਿ ਕੀ ਕਰੂੰਗੇ ਜੀ?
ਹਾਂ ਜੀ, ਏਜੰਟ ਕੋਲੋਂ ਅਸੀਂ ਪੈਸੇ ਮੰਗਾਂਗੇ, ਪੰਚਾਇਤੀ ਤੌਰ 'ਤੇ ਜਾਵਾਂਗੇ। ਜੇਕਰ ਸਾਡੇ ਉਹਨੇ ਹਾਂ ਕਰ ਦਿੱਤੀ ਤਾਂ ਠੀਕ ਹੈ, ਨਹੀਂ ਤੇ ਅਸੀਂ ਉਹਦੇ 'ਤੇ ਕੇਸ ਲਾਵਾਂਗੇ।
ਜੋ ਬਣਦੀ ਕਾਰਵਾਈ ਕਰਾਵਾਂਗੇ। ਜੇਕਰ ਸਾਨੂੰ ਮੁਲਾਜ਼ਮ ਬਹੁਤ ਵਧੀਆ ਚੰਗੇ ਮਿਲ ਜਾਣ ਤੇ ਸਾਡਾ ਜੋ ਸਾਨੂੰ ਇਨਸਾਫ ਦਵਾਇਆ ਜਾਵੇ। ਤੇ ਦੂਜੀ ਗੱਲ ਹੈ, ਮੈਂ ਪੰਜਾਬ ਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਅੱਜ ਤੋਂ ਅੱਗੇ ਜਿਹੜਾ ਕਿਸੇ ਬਾਹਰ ਜਾਣ ਦਾ ਸੁਪਨਾ ਲੈਂਦਾ, ਬਿਲਕੁਲ ਬੰਦ ਕਰ ਦੇਵੇ। ਜਾਣਾ ਹੈ ਤੇ ਕੋਈ ਜਾਂ ਡਿਗਰੀ ਕਰਕੇ ਜਾਂ ਕੁਛ ਉਸ ਹਿਸਾਬ ਨਾਲ ਜਾਵੇ ਜਿਹਦੇ ਨਾਲ ਕੋਈ ਉਹਨੂੰ ਰਸਤੇ 'ਚ ਦਿੱਕਤ ਨਾ ਆਵੇ।
ਬਹੁਤ ਵਧੀਆ ਜੀ।
ਹਾਂਜੀ, ਤੇ ਪਹਿਲੀ ਗੱਲ ਤਾਂ ਮੈਂ ਪੰਜਾਬ ਵਾਸੀਆਂ ਨੂੰ ਇਹ ਗੱਲ ਕਹਿਣਾ, ਬਾਹਰ ਜਾਣ ਦਾ ਸੁਪਨਾ ਭੁੱਲ ਜਾਣ। ਤੇ ਜੇ ਅੱਜ ਸਾਡੇ ਬੱਚੇ ਨਾਲ ਹੋਈ ਤੇ ਹੋਣਾ ਇਸੇ ਤਰ੍ਹਾਂ ਹੀ ਆ। ਜਿਹੜਾ ਇਹ ਸਾਡੇ ਸੈਂਟਰ ਸਰਕਾਰ ਹੈ ਨਾ, ਮੋਦੀ ਸਾਹਿਬ, ਇਹ ਜੋ ਪਤਾ ਨਹੀਂ ਇਹਨਾਂ ਪੰਜਾਬ ਨਾਲ ਕਾਹਤੋਂ ਇੰਨਾ ਗੁੱਸਾ ਕਰ ਰਿਹਾ ਹੈ। ਹੁਣ ਉੱਥੇ ਜਾ ਕੇ ਬਿਆਨ ਇਹ ਦੇ ਕੇ ਆ ਗਿਆ ਹੈ ਵੀ ਜੋ ਮੇਰੇ ਭਾਰਤੀ ਬੰਦੇ ਹਨ, ਜਿੰਨੀ ਜਨਤਾ ਮੇਰੀ ਵਾਪਸ ਕੀਤੀ ਜਾਵੇ। ਇਹ ਮੈਂ ਦੱਸਣਾ ਚਾਹੁੰਦਾ ਮੋਦੀ ਸਾਹਿਬ ਨੂੰ ਵੀ ਤੇਰੇ ਪੱਲੋਂ ਖਰਚਾ ਕਰਕੇ ਗਏ ਆ, ਆਵਦੀ ਜ਼ਮੀਨ ਪ੍ਰਾਪਰਟੀ ਜੋ ਵੇਚ ਕੇ ਗਿਆ ਹੈ, ਇਸ ਨੂੰ ਕੀ ਤਕਲੀਫ ਹੈ? ਜੇਕਰ ਉੱਥੇ ਜਾ ਕੇ ਕਮਾਈ ਕਰਕੇ ਵਾਪਸ ਆਉਂਦਾ ਹੈ ਤੇ ਖੁਸ਼ਹਾਲ ਦੇਸ਼ ਹੀ ਹੋਣਾ। ਜੇ ਸਾਰੇ ਭੁੱਖ ਮਰੀ ਚ ਆਉਣਗੇ ਤੇ ਅਸੀਂ ਬੱਚਿਆਂ ਦਾ ਪਾਲਣ ਪੋਸ਼ਣ ਕਿੱਥੋਂ ਕਰਾਂਗੇ? ਇਸ ਕਰਕੇ ਮੈਂ ਤਾਂ ਫਿਰ ਦੁਬਾਰਾ ਬੇਨਤੀ ਕਰਨਾ ਪੰਜਾਬ ਸਰਕਾਰ ਨੂੰ ਵੀ, ਸਾਰਿਆਂ ਨੂੰ ਇਹ ਅਪੀਲ ਕਰ ਦੇਵੇ ਵੀ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੇ। ਇੱਥੇ ਕੋਈ ਨਾ ਕੋਈ ਬਹਾਨਾ, ਪਾਲਿਸੀਆਂ ਬਣਾ ਕੇ ਤੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ। ਅਸੀਂ ਇੰਨਾ ਕਹਿੰਦਿਆਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹਾਂਜੀ।
ਭਾਜੀ, ਮੇਰਾ ਨਾਂ ਜੀ ਬੂਟਾ ਸਿੰਘ ਜੀ, ਮੈਂ ਪਿੰਡ ਪਿਪਲੀ ਦਾ ਰਹਿਣ ਵਾਲਾ ਹਾਂ। ਭਾਜੀ, ਮੇਰੀ ਟਰੈਵਲ ਏਜੰਟ ਨਾਲ ਗੱਲ ਹੋਈ ਸੀ, ਉਹਨਾਂ ਮੈਨੂੰ ਅਮਰੀਕਾ ਭੇਜਣ ਦਾ ਪ੍ਰੋਸੈਸ ਕੀਤਾ ਸੀਗਾ ਜੀ। ਭਾਜੀ, ਉਹਨਾਂ ਨੇ ਮੈਨੂੰ ਪਹਿਲਾਂ ਇੱਥੋਂ ਅੰਮ੍ਰਿਤਸਰ ਤੋਂ ਚੜ੍ਹਾ ਕੇ ਬੰਬੇ, ਅਤੇ ਬੰਬੇ ਤੋਂ ਭਾਜੀ ਮੈਨੂੰ ਐਮਸਟਰਡੈਮ ਲੈ ਕੇ ਗਏ ਆ, ਨੀਦਰਲੈਂਡ ਜੀ। ਨੀਦਰਲੈਂਡ ਤੋਂ ਮੈਨੂੰ ਉਹਨਾਂ ਸੂਰੀਨੇਮ ਪਹੁੰਚਾਇਆ। ਸੂਰੀਨੇਮ ਤੋਂ ਭਾਜੀ ਮੈਨੂੰ ਮੁੜ ਕੇ ਉੱਥੋਂ ਕਿਸ਼ਤੀ ਰਾਹੀਂ ਪਾਰ ਕਰਵਾ ਕੇ ਗੁਆਨਾ ਪਹੁੰਚਾ ਦਿੱਤਾ। ਗੁਆਨਾ ਤੋਂ ਮੁੜ ਕੇ ਉਹਨਾਂ ਮੈਨੂੰ ਬ੍ਰਾਜ਼ੀਲ, ਬੋਲੀਵੀਆ ਬਾਈ ਟੈਕਸੀ ਲੈ ਕੇ ਗਏ। ਫਿਰ ਮੈਨੂੰ ਪੇਰੂ, ਪੇਰੂ ਤੋਂ ਇਕਵਾਡੋਰ ਲੈ ਗਏ। ਇਕਵਾਡੋਰ ਜਾ ਕੇ ਭਾਜੀ ਉਹਨਾਂ ਉੱਥੇ ਮੈਨੂੰ ਹੋਟਲ ਦੇ ਵਿੱਚ, ਕੋਈ ਡੋਂਕਰ ਦਾ ਹੋਟਲ ਸੀਗਾ ਇਹਨਾਂ ਦਾ, ਉੱਥੇ ਜਾ ਕੇ ਰੱਖ ਲਿਆ ਭਾਜੀ। ਮੁੜ ਕੇ ਉੱਥੇ ਉਹਨਾਂ ਮੈਨੂੰ ਰੱਖ ਕੇ ਅਤੇ ਮੈਨੂੰ ਅੰਡਰਗਰਾਊਂਡ ਕਰ ਲਿਆ, ਹੋਟਲ ਦੇ ਵਿੱਚ ਬੰਦ ਹੀ ਕਰ ਲਿਆ। ਅਤੇ ਮੇਰੇ ਕੋਲੋਂ ਪਹਿਲਾਂ ਪੈਸੇ ਲੈ ਲਏ ਸੀਗੇ ਜੀ, 20 ਲੱਖ ਪਹਿਲਾਂ ਲਿਆ। ਮੁੜ ਕੇ ਮੈਨੂੰ ਕਹਿਣ ਲੱਗੇ ਕਿ ਤੂੰ ਪੈਸੇ ਸਾਨੂੰ ਦੇ, ਨਹੀਂ ਤਾਂ ਅਸੀਂ ਤੈਨੂੰ ਇੱਥੇ ਮਰਵਾ ਦੇਣਾ ਆ। ਮੁੜ ਕੇ ਮੈਨੂੰ ਧਮਕੀਆਂ ਦੇਣ ਲੱਗ ਪਏ ਮੇਰੇ ਪਰਿਵਾਰ ਦੀਆਂ। ਮੈਨੂੰ ਕਹਿੰਦੇ ਵੀ ਅਸੀਂ ਤੇਰੇ ਪਰਿਵਾਰ ਨੂੰ ਵੀ ਮਾਰ ਦੇਣਾ ਨਹੀਂ ਤਾਂ। ਮੈਂ ਆਪਣੇ ਘਰ ਫੋਨ ਕੀਤਾ ਬਾਪੂ ਹੋਣਾਂ ਨੂੰ, ਮੈਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਪੈਸੇ ਕਰਕੇ ਦਿਓ ਤੇ ਮੇਰੀ ਤਾਂ ਜਾਨ ਬਚਣੀ ਆ। ਫਿਰ ਇਹਨਾਂ ਨੇ 50 ਲੱਖ ਦੀ ਮੰਗ ਕੀਤੀ ਸੀਗੀ ਕਿ ਸਾਨੂੰ 50 ਲੱਖ ਰੁਪਈਆ ਦਿਓ। ਅਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਇੰਨਾ ਨਹੀਂ ਹੈਗਾ, ਪਰ ਮੈਂ ਇੰਨੇ ਨਹੀਂ ਕਰ ਸਕਦਾ। ਫਿਰ ਕਰਦਿਆਂ ਕਰਾਉਂਦਿਆਂ ਅਸੀਂ 30 ਲੱਖ ਰੁਪਈਆ ਇਹਨਾਂ ਨੂੰ ਹੋਰ ਦਿੱਤਾ। ਟੋਟਲ 50 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਸੀਗਾ ਅਸੀਂ। ਅਤੇ ਭਾਜੀ, ਇਹਨਾਂ ਨੇ ਮੈਨੂੰ ਮੁੜ ਕੇ ਕਿਸੇ ਹੋਰ ਡੋਂਕਰ ਦੇ ਹਵਾਲੇ ਕਰਕੇ ਮੈਨੂੰ ਪਨਾਮਾ ਵਾਲੇ ਰਸਤੇ ਥਾਣੀ ਕਰਦੇ ਹੋਏ ਅਤੇ ਮੈਨੂੰ ਲੈ ਕੇ ਗਏ ਜੀ ਇਹ ਮੈਕਸੀਕੋ। ਪਨਾਮਾ ਸਾਰਾ ਪਾਰ ਮੈਂ ਕੀਤਾ ਪੈਦਲ ਚੱਲ ਕੇ। ਮੈਕਸੀਕੋ ਮੈਨੂੰ ਪਹੁੰਚਾ ਕੇ ਇਹਨਾਂ ਭਾਜੀ ਮੁੜ ਕੇ ਮੈਨੂੰ ਕੰਧ ਤੋਂ ਪਾਰ ਕਰਵਾਇਆ। ਰਸਤੇ 'ਚ ਭਾਜੀ ਮੈਨੂੰ ਮੁਸ਼ਕਲਾਂ ਤਾਂ ਬਹੁਤ ਆਈਆਂ, ਇਹਨਾਂ ਮੈਨੂੰ ਭੁੱਖਾ ਵੀ ਰੱਖਿਆ, ਮੈਨੂੰ ਬਹੁਤ ਮਾਰ ਕੁੱਟ ਵੀ ਹੋਈ ਮੇਰੇ ਨਾਲ। ਡੋਂਕਰਾਂ ਨੇ ਜਦੋਂ ਕਿਤੇ ਨਹੀਂ ਸੀ ਉਹਨਾਂ ਨੂੰ ਪੈਸੇ ਮਿਲਦੇ ਜਾਂ ਕੁਛ ਵੀ ਨਹੀਂ ਸੀ, ਉਹ ਮਾਰਦੇ ਸੀਗੇ ਸਾਨੂੰ, ਕੁੱਟਦੇ ਸੀਗੇ। ਅਤੇ ਅਸੀਂ ਇਹਨਾਂ ਨੂੰ ਫੋਨ ਲਾ ਕੇ ਕਹਿੰਦੇ ਸੀ ਵੀ ਸਾਡੀ ਮਿੰਨਤ ਆ, ਸਾਨੂੰ ਬਚਾ ਲਓ। ਅਤੇ ਮੁੜ ਕੇ ਇਹਨਾਂ ਜਦੋਂ ਮੈਨੂੰ ਉੱਥੋਂ ਪਾਰ ਕਰਾ ਦਿੱਤਾ, ਮੈਨੂੰ ਜਨਵਰੀ ਫਰਵਰੀ 'ਚ ਜਾ ਕੇ ਇਹਨਾਂ ਮੈਨੂੰ 2 ਫਰਵਰੀ 2025 ਨੂੰ ਜਾ ਕੇ ਜਿਹੜੀ ਹੈ ਮੈਂ ਅਮਰੀਕਾ ਵਾਲੀ ਕੰਧ ਕ੍ਰੋਸ ਕਰਾਈ ਭਾਜੀ। ਉੱਥੇ ਜਾਂਦਿਆਂ ਜਾ ਕੇ ਸਾਨੂੰ ਪੁਲਿਸ ਨੇ ਚੱਕ ਲਿਆ, ਉੱਥੋਂ ਦੀ ਆਰਮੀ ਨੇ। ਉਹ ਮੈਨੂੰ ਲੈ ਕੇ ਗਏ ਆ ਉੱਥੋਂ ਜਾ ਕੇ ਚੌਂਕੀ। ਚੌਂਕੀ ਤੋਂ ਉਹਨਾਂ ਮੈਨੂੰ ਕੁਛ ਨਹੀਂ ਪੁੱਛਿਆ ਦੱਸਿਆ, ਮੈਨੂੰ ਇੱਕ ਘੰਟੇ ਲਈ ਅੰਦਰ ਕਮਰੇ 'ਚ ਬੰਦ ਕਰ ਲਿਆ। ਮੁੜ ਕੇ ਇੱਕ ਹੋਰ ਗੱਡੀ ਆਈ, ਉਹ ਮੈਨੂੰ ਚੱਕ ਤੇ ਸੈਂਟਰ ਲੈ ਗਈ। ਸੈਂਟਰ ਮੈਨੂੰ ਭਾਜੀ ਉਹਨਾਂ 10-12 ਦਿਨ ਮੈਨੂੰ ਅੰਦਰ ਬੰਦ ਹੀ ਰੱਖਿਆ ਅੰਡਰਗਰਾਊਂਡ। ਜੇ ਅਸੀਂ ਉਹਨਾਂ ਨੂੰ ਕਹਿੰਦੇ ਸੀਗੇ ਵੀ ਸਾਨੂੰ ਕੋਈ ਫੋਨ ਦੇ ਦਿਓ ਜਾਂ ਫੋਨ ਸਾਡਾ ਕਿਤੇ ਘਰੇ ਰਾਬਤਾ ਕਰਾ ਦਿਓ, ਗੱਲ ਕਰਾ ਦਿਓ, ਅਤੇ ਭਾਜੀ ਕੋਈ ਨਹੀਂ ਸੀ ਸਾਨੂੰ ਉੱਥੇ ਕਰਾਉਂਦੇ। ਭਾਜੀ ਸਾਨੂੰ ਉੱਥੇ ਵੀ ਭਾਜੀ ਕਦੇ ਏਸੀ ਤੇਜ਼ ਕਰ ਦੇਣਾ, ਸਾਨੂੰ ਬਹੁਤ ਟੌਰਚਰ ਉੱਥੇ ਵੀ ਅੰਦਰ ਕਰਦੇ ਰਹੇ ਭਾਜੀ। ਜਿੱਦਣ ਫਿਰ ਸਾਨੂੰ ਉਹਨਾਂ ਨੇ ਉੱਥੋਂ ਕੀਤਾ, ਉੱਥੋਂ ਚੱਕ ਕੇ ਅਤੇ ਸਾਨੂੰ ਕਿਸੇ ਹੋਰ ਏਅਰਪੋਰਟ 'ਤੇ ਲੈ ਕੇ ਚੱਲ ਗਏ ਅਤੇ ਜਾ ਕੇ ਉੱਥੇ ਆਰਮੀ ਵਾਲੇ ਜਹਾਜ਼ ਦੇ ਵਿੱਚ ਪਾ ਕੇ ਹੱਥ ਕੜੀਆਂ ਪੈਰਾਂ ਨੂੰ ਹੱਥਾਂ ਨੂੰ ਲਾ ਕੇ ਪੂਰਾ ਉਹਨਾਂ ਨੇ ਸਾਨੂੰ ਬੰਦ ਕਰਕੇ ਅਤੇ ਉਹ ਜਹਾਜ਼ ਦੇ ਵਿੱਚ ਪਾ ਲਿਆ ਅਤੇ ਸਾਨੂੰ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਲਿਆ ਕੇ ਸਾਡੇ ਹੱਥ ਕੜੀਆਂ ਖੋਲ੍ਹੀਆਂ ਅਤੇ ਸਾਨੂੰ ਅੰਮ੍ਰਿਤਸਰ ਏਅਰਪੋਰਟ 'ਤੇ ਇੱਥੇ ਸਾਨੂੰ ਇਮੀਗ੍ਰੇਸ਼ਨ ਦੇ ਹਵਾਲੇ ਕਰਤਾ। ਅਤੇ ਭਾਜੀ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋਈ, ਕੋਈ ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਨਾਂ ਕੀਤੀ ਕਿ ਅਸੀਂ ਇਹਨਾਂ ਦਾ ਕੋਈ ਹੱਲ ਕਰੀਏ ਜਾਂ ਇਹਨਾਂ ਨਾਲ ਕੋਈ ਇਨਸਾਨੀਅਤ ਵਾਲੀ ਗੱਲ ਕਰੀਏ। ਸਾਡੇ ਜਾਨਵਰਾਂ ਸਾਡੇ ਨਾਲ ਹਾਲ ਸਲੂਕ ਕੀਤਾ ਗਿਆ ਭਾਜੀ।
ਏਜੰਟ ਨਾਲ ਤੁਹਾਡੀ ਕੀ ਗੱਲ ਹੋਈ ਸੀ? ਬਾਈ ਏਅਰ ਜਾਣਾ, ਕਿੱਦਾਂ ਜਾਣਾ, ਕਿੰਨੇ ਦਿਨਾਂ 'ਚ ਜਾਣਾ?
ਸਾਨੂੰ ਏਜੰਟ ਕਹਿੰਦਾ ਸੀ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਇੱਥੋਂ ਲੈ ਕੇ ਜਾਵਾਂਗਾ, ਵੀਜ਼ੇ ਰਾਹੀਂ ਲੈ ਕੇ ਜਾਵਾਂਗਾ। ਪਰ ਜਦੋਂ ਸਾਨੂੰ ਉੱਥੇ ਲੈ ਗਿਆ ਤਾਂ ਭਾਜੀ ਉਹਨੇ ਸਾਨੂੰ ਉੱਥੇ ਅੰਦਰ ਬੰਦ ਕਰ ਲਿਆ ਅਤੇ ਸਾਨੂੰ ਅੰਦਰ ਬੰਦ ਕਰਕੇ ਸਾਨੂੰ ਮਾਰਨ ਦੀਆਂ ਧਮਕੀਆਂ ਦੇਣ ਲੱਗੇ। ਜਦੋਂ ਅੰਦਰ ਸਾਨੂੰ ਮਾਰਨ ਦੀਆਂ ਧਮਕੀਆਂ ਦੇਣ ਲੱਗੇ ਤਾਂ ਅਸੀਂ ਆਪਣੇ ਘਰ ਨੂੰ ਫੋਨ ਕੀਤਾ, ਆਪਣੇ ਬਾਪ ਨੂੰ ਕੀਤਾ ਫੋਨ ਵੀ ਆਹ ਗੱਲ ਆ, ਅਤੇ ਮੁੜ ਕੇ ਉਹਨਾਂ ਪੈਸਿਆਂ ਦੀ ਮੰਗ ਹੋਰ ਵਧਾਉਣੀ ਸ਼ੁਰੂ ਕਰ ਦਿੱਤੀ। ਜਦੋਂ ਪੈਸਿਆਂ ਦੀ ਮੰਗ ਹੋਰ ਵਧਾਈ ਗਏ ਅਤੇ ਤਕਰੀਬਨ 50 ਲੱਖ ਰੁਪਈਆ ਸਾਡੇ ਤੋਂ ਲਿਆ ਉਹਨਾਂ।
ਇੱਥੋਂ ਦੀ ਫਲਾਈਟ ਕਦੋਂ ਫੜੀ ਸੀ ਪਹਿਲੀ?
ਇੱਥੋਂ ਜੀ ਮੈਂ ਫਲਾਈਟ ਪਹਿਲੀ ਇਸ ਨਾਲ ਮੈਨੂੰ ਚੜ੍ਹਾਇਆ ਗਿਆ 6 ਸਤੰਬਰ ਨੂੰ ਜੀ।
ਬੰਬਈ ਤੋਂ?
ਹਾਂਜੀ, ਬੰਬਈ ਤੋਂ ਨੀਦਰਲੈਂਡ ਨੂੰ 6 ਸਤੰਬਰ ਨੂੰ ਅਤੇ ਨੀਦਰਲੈਂਡ ਤੋਂ ਹੀ ਅਸੀਂ 6 ਸਤੰਬਰ ਨੂੰ ਸੂਰੀਨਾਮ ਪਹੁੰਚ ਗਏ ਸੀਗੇ।
ਤੇ ਪਨਾਮਾ ਦੇ ਜੰਗਲ ਰਾਹੀਂ ਗਏ ਕਿ ਨਹਿਰ ਰਾਹੀਂ?
ਭਾਜੀ ਅਸੀਂ ਜੰਗਲ ਰਾਹੀਂ ਗਏ, ਪਹਿਲਾਂ ਜੰਗਲ ਪਾਰ ਕੀਤਾ, ਜੰਗਲ ਦੇ ਵਿੱਚ ਨਹਿਰਾਂ ਵੀ ਆਉਂਦੀਆਂ ਸੀਗਾ, ਪਾਣੀ ਦੇ ਵਿੱਚ ਦੀ ਪਾਰ ਸਾਨੂੰ ਕਰਨਾ ਪੈਂਦਾ, ਕਦੇ ਗੋਡੇ ਪਾਣੀ, ਕਦੇ ਲੱਕ ਪਾਣੀ।
ਪੱਥਰਾਂ ਦੇ ਵਿੱਚ ਡਿੱਗਦੇ ਢਹਿੰਦੇ ਅਸੀਂ, ਕਦੇ ਪਹਾੜੀ ਚੜ੍ਹ, ਕਦੇ ਉੱਤਰ, ਜੰਗਲ ਦੇ ਵਿੱਚ ਦੀ ਭਾਜੀ ਗਏ ਅਸੀਂ। ਬਹੁਤ ਮੰਦਾ ਹਾਲ ਸੀਗਾ, ਕੁਛ ਖਾਣ ਨੂੰ ਤਾਂ ਮਿਲਦਾ ਹੀ ਨਹੀਂ ਸੀਗਾ।
ਖਾਣ ਨੂੰ ਕੁਛ ਨਹੀਂ ਮਿਲਿਆ?
ਨਾ ਜੀ।
ਤੇ ਜਦੋਂ ਤੁਸੀਂ ਹੁਣ ਏਅਰਪੋਰਟ ਤੇ ਆਏ ਹੋ ਅੰਮ੍ਰਿਤਸਰ, ਤੇ ਉਦੋਂ ਤੁਹਾਨੂੰ ਇਮੀਗ੍ਰੇਸ਼ਨ ਨੇ ਕੀ ਤੁਹਾਨੂੰ ਕੀਤਾ?
ਇਮੀਗ੍ਰੇਸ਼ਨ ਨੇ ਸਾਡੇ ਕੋਲ ਸਵਾਲ ਪੁੱਛੇ ਆ ਵੀ ਤੁਸੀਂ ਕਿੱਦਾਂ ਗਏ, ਕੀ ਗੱਲਬਾਤ ਆ, ਉੱਥੇ ਕਿੱਦਾਂ ਤੁਸੀਂ ਪਹੁੰਚੇ, ਉੱਥੇ ਤੁਹਾਡੇ ਨਾਲ ਕੀ ਸਲੂਕ ਕੀਤਾ ਗਿਆ। ਅਸੀਂ ਭਾਜੀ ਇਮੀਗ੍ਰੇਸ਼ਨ ਸਭ ਕੁਛ ਦੱਸਿਆ ਉੱਥੇ।
ਤੇ ਉਦੋਂ ਬਾਅਦ ਤੁਹਾਨੂੰ ਉਹਨਾਂ ਨੇ ਕੋਈ ਹੋਰ ਦਿੱਤੀ ਹੈਲਪ ਤੁਹਾਨੂੰ ਉੱਥੋਂ ਇਮੀਗ੍ਰੇਸ਼ਨ ਨੇ?
ਹਾਂਜੀ, ਸਾਨੂੰ ਇਮੀਗ੍ਰੇਸ਼ਨ ਵਾਲੇ ਕਹਿੰਦੇ ਸੀਗੇ ਕਿ ਤੁਸੀਂ ਕੋਈ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਅਤੇ ਸਾਡੇ ਕੋਲ ਜੋ ਵੀ ਹੋਇਆ ਅਸੀਂ ਤੁਹਾਡਾ ਸਾਥ ਦਿਆਂਗੇ।
ਤੇ ਉੱਥੋਂ ਜਿਹੜੀ ਤੁਹਾਨੂੰ ਪੁਲਿਸ ਲੈ ਕੇ ਆਈ ਆ, ਕਿੱਥੇ ਲੋਹੀਆਂ ਲੈ ਗਈ ਸਿੱਧੀ?
ਹਾਂਜੀ ਭਾਜੀ, ਸਾਨੂੰ ਉੱਥੋਂ ਅੰਮ੍ਰਿਤਸਰ ਤੋਂ ਪੁਲਿਸ ਲੈ ਕੇ ਆਈ ਸੀਗੀ। ਸਾਨੂੰ ਪਹਿਲਾਂ ਉਹਨਾਂ ਲੋਹੀਆਂ ਥਾਣੇ ਕੋਲ ਲੈ ਕੇ ਗਏ ਆ ਅਤੇ ਫਿਰ ਉੱਥੋਂ ਸਾਨੂੰ ਭਾਜੀ ਘਰ ਲੈ ਕੇ ਆਏ ਇੱਥੇ, ਸਾਨੂੰ ਘਰ ਲਿਆ ਕੇ ਇੱਥੇ ਛੱਡ ਦਿੱਤਾ ਸਾਨੂੰ।
ਠੀਕ ਹੈ।